ਸਾਥੀ ਸੀਗਾ ਹੈਰੀ ਦਾ, ਉਹ ਫਰਾਰ ਹੋ ਚੁੱਕਿਆ ਹੈ। ਤਾਂ ਪੁਲਿਸ ਦੇ ਵੱਲੋਂ ਵੱਡੀ ਕਾਮਯਾਬੀ ਹਾਲਾਂਕਿ ਹਾਸਲ ਕਰ ਲਈ ਗਈ ਹੈ। ਜੋ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਹਰਜਿੰਦਰ ਸਿੰਘ ਉਰਫ ਹੈਰੀ ਦੇ ਵੱਲੋਂ ਕੀਤੀ ਜਾ ਰਹੀ ਸੀਗੀ, ਤਾਂ ਉਹ ਹੁਣ ਦੱਸ ਦਈਏ ਕਿ ਇੱਥੇ ਨਾਕਾਮ ਸਾਬਿਤ ਹੋ ਗਈ ਹੈ ਤੇ ਹਰਜਿੰਦਰ ਸਿੰਘ ਹੈਰੀ ਦਾ En.cou.nter ਪੰਜਾਬ ਪੁਲਿਸ ਨੇ ਕੀਤਾ ਹੈ, ਜਿਸ ਤੋਂ ਬਾਅਦ ਹਰਜਿੰਦਰ ਸਿੰਘ ਹੈਰੀ ਨੂੰ ਦੱਸ ਦਈਏ ਕਿ ਢੇਰ ਕਰ ਦਿੱਤਾ ਗਿਆ। ਤਾਂ ਅੰਮ੍ਰਿਤਸਰ ਪੁਲਿਸ ਦੀ ਇਹ ਵੱਡੀ ਕਾਰਵਾਈ ਹੈ। ਜਵਾਬੀ ਗੋਲੀ ਵਿੱਚ ਦੱਸੇ ਕਿ ਇਸ ਦੀ ਮੌਤ ਹੋਈ ਹੈ ਮੁਲਜ਼ਮ ਦੀ ਤੇ ਇਸ ਮਗਰੋਂ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਕਿਉਂਕਿ ਆਈਐਸਆਈ ਅਤੇ ਵਿਦੇਸ਼ ਬੈਠੇ ਗੈਂਗਸਟਰਾਂ ਦੇ ਨਾਲ ਜੋ ਹੈ ਇਸ ਮੁਲਜ਼ਮ ਦੇ ਸੰਬੰਧ ਦੱਸੇ ਜਾ ਰਹੇ ਨੇ। ਹਾਲ ਹੀ ਦੇ ਵਿੱਚ ਇਹ ਜੇਲ੍ਹ ਤੋਂ ਛੁੱਟ ਕੇ ਬਾਹਰ ਆਇਆ ਸੀ ਜ਼ਮਾਨਤ ਤੇ, ਲੇਕਿਨ ਵੱਡੀ ਵਾਰਦਾਤ ਨੂੰ ਇਸ ਨੇ ਅੰਜਾਮ ਦੇਣਾ ਸੀਗਾ। ਸੋ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਅਕਸ਼ੇ ਮੇਰੇ ਨਾਲ ਜੁੜੇ ਹੋਏ ਨੇ। ਅਕਸ਼ੇ, ਕੀ ਕੁਝ ਜਾਣਕਾਰੀ ਹੈ ਜੋ ਇਹ En.cou.nter ਪੁਲਿਸ ਨੇ ਕੀਤਾ ਹੈ, ਦੇਰ ਰਾਤ ਨੂੰ ਮੁਲਜ਼ਮ ਢੇਰ ਕੀਤਾ ਹੈ ਅੰਮ੍ਰਿਤਸਰ ਪੁਲਿਸ ਨੇ, ਪੂਰਾ ਮਾਮਲਾ ਕੀ ਹੈ?
ਬਿਲਕੁਲ ਅਨੂ, ਇਹ ਜੋ ਦੇਰ ਰਾਤ ਨੂੰ ਪੰਜਾਬ ਪੁਲਿਸ ਵੱਲੋਂ ਇੱਕ ਵੱਡੀ ਕਾਮਯਾਬੀ ਹਾਸਲ ਹੁੰਦੀ ਹੈ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਇੱਕ ਹਰਜਿੰਦਰ ਹੈਰੀ ਨਾਮ ਦਾ ਗੈਂਗਸਟਰ ਜੋ ਕਿ ਜੇਲ੍ਹ ਦੇ ਵਿੱਚ ਬੰਦ ਹੁੰਦਾ, ਤਾਂ ਉਸ ਦੇ ਨਾਲ ਉਸਦਾ ਸਾਥੀ ਜੋ ਸੰਨੀ ਜੋ ਦੇਰ ਰਾਤ ਉਸ ਦੇ ਨਾਲ ਮੌਜੂਦ ਸੀਗਾ, ਤਾਂ ਉਹਨਾਂ ਵੱਲੋਂ ਜੇਲ੍ਹ ਤੋਂ ਬਾਹਰ ਆ ਕੇ ਤਾਂ ਇੱਕ ਕਹਿ ਸਕਦੇ ਹਾਂ ਕਿ ਵੱਡੀ ਘਟਨਾ ਨੂੰ ਅੰਜਾਮ ਦੇਣਾ ਸੀਗਾ। ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਨੂੰ ਜੋ ਇਨਫੋਰਮੇਸ਼ਨ ਉਹਨਾਂ ਦੀ ਬਰਾਮਦ ਹੁੰਦੀ ਹੈ, ਤਾਂ ਜਿਸ ਨੂੰ ਦੇਖਦੇ ਹੋਏ ਛੇਹਰਟਾ ਸਾਹਿਬ ਨੇੜੇ ਬੋੜੀ ਸਾਹਿਬ ਰੋਡ ਦੇ ਉੱਤੇ ਉਹਨਾਂ ਵੱਲੋਂ ਨਾਕਾ ਲਗਾਇਆ ਜਾਂਦਾ। ਤਾਂ ਜਿਸ ਦਰਮਿਆਨ ਜੋ ਨਾਕਾ ਲੱਗਾ ਹੁੰਦਾ ਪੰਜਾਬ ਪੁਲਿਸ ਦਾ, ਤਾਂ ਉਸ ਤੋਂ ਬਾਅਦ ਇਹ ਜੋ ਦੋ ਵਿਅਕਤੀ ਨੇ ਇਹ ਬਾਈਕ ਦੇ ਉੱਤੇ ਆਉਂਦੇ ਨੇ, ਤਾਂ ਜਦੋਂ ਪੁਲਿਸ ਵੱਲੋਂ ਰੋਕਿਆ ਜਾਂਦਾ ਤੇ ਇਹ ਰੁਕਦੇ ਨਹੀਂ, ਭੱਜਣ ਦੀ ਕੋਸ਼ਿਸ਼ ਕਰਦੇ ਨੇ, ਜਿਸ ਤੋਂ ਬਾਅਦ ਕਿ ਇਹਨਾਂ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਆ। ਤਾਂ ਉਸ ਫਾਇਰਿੰਗ ਦਰਮਿਆਨ ਕਹਿ ਲਈਏ ਕਿ ਜੋ ਪੰਜਾਬ ਪੁਲਿਸ ਵੱਲੋਂ ਜੋ ਜਵਾਬੀ ਫਾਇਰਿੰਗ ਜੋ ਕੀਤੀ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਹਰਜਿੰਦਰ ਜੋ ਹੈਰੀ ਹੈ ਤਾਂ ਉਸਦੇ ਜੋ ਗੋਲੀ ਲੱਗਦੀ ਹੈ, ਤਾਂ ਦੂਸਰਾ ਜਿਹੜਾ ਇਹਦਾ ਸਾਥੀ ਹੁੰਦਾ ਜੋ ਸੰਨੀ, ਜੋ ਕਿ ਅਟਾਰੀ ਦਾ ਰਹਿਣ ਵਾਲਾ ਹੈ, ਤਾਂ ਉਹ ਭੱਜਣ 'ਚ ਕਾਮਯਾਬ ਹੁੰਦਾ, ਕਿਉਂਕਿ ਉਹ ਜੋ ਰੋਡ ਹੈਗੀ ਆ ਬਿਲਕੁਲ ਹੀ ਕਹਿ ਸਕਦੇ ਕਿ ਇੱਕ ਪਿੰਡ ਵਾਲੀ ਸਾਈਡ ਸੀਗੀ ਜਿੱਥੇ ਉਹਨਾਂ ਨੇ ਨਾਕਾ ਲਗਾਇਆ ਸੀਗਾ, ਕਿਉਂਕਿ ਇਹਨਾਂ ਨੇ ਵੱਡੀ ਘਟਨਾ ਨੂੰ ਅੰਜਾਮ ਦੇਣਾ ਸੀਗਾ। ਜੋ ਹੈਰੀ ਹੈ ਉਸ ਦਾ ਜੋ ਨੈਟਵਰਕ ਨੂੰ ਦੱਸ ਦਈਏ ਕਿ ਜੋ ਕਿਤੇ ਨਾ ਕਿਤੇ ਆਈਐਸਆਈ ਦੇ ਨਾਲ ਵੀ ਸੀਗਾ ਤੇ ਨਾਲ ਦੀ ਨਾਲ ਜਿਹੜੇ ਵੱਡੇ ਗੈਂਗਸਟਰਸ ਹੈਗੇ ਨੇ ਉਹਨਾਂ ਦੇ ਨਾਲ ਇਸ ਦਾ ਜਿਹੜਾ ਨੈਟਵਰਕ ਪਾਇਆ ਜਾ ਰਿਹਾ ਸੀਗਾ। ਤਾਂ ਪੁਲਿਸ ਵੱਲੋਂ ਜਿਸ ਤਰ੍ਹਾਂ ਦੇ ਨਾਲ ਇਸ ਦਾ ਮੋਬਾਈਲ ਜਦੋਂ ਹੈਰੀ ਦਾ ਚੈੱਕ ਕੀਤਾ ਗਿਆ, ਤਾਂ ਉਸ ਦੇ ਵਿੱਚ ਕੰਟੈਕਟਸ ਵੀ ਇਹਦੇ ਜਿਹੜੇ ਆ ਬਾਹਰ ਦੇ ਜਿਹੜੇ ਬਰਾਮਦ ਹੋਏ ਨੇ, ਉਹਨਾਂ ਵੱਲੋਂ ਜਿਹੜੀ ਚੈਕਿੰਗ ਕੀਤੀ ਗਈ ਆ। ਨਾਲ ਦੀ ਨਾਲ ਇਸ ਵੱਲੋਂ ਜਿਹੜੇ ਆ ਇੰਪੋਰਟਡ ਹਥਿਆਰ ਵੀ ਜਿਹੜੇ ਸੀਗੇ, ਤਾਂ ਉਸ ਨੂੰ ਲੈ ਕੇ ਵੀ ਜਿਹੜੀ ਉਹਨਾਂ ਦੀਆਂ ਗੱਲਾਂ ਬਾਤਾਂ ਹੋਈਆਂ ਸੀਗੀਆਂ ਆਪਸ ਦੇ ਵਿੱਚ, ਤਾਂ ਉਸ ਦੇ ਉੱਤੇ ਜਿਹੜੀ ਹੁਣ ਵੱਡੀ ਕਾਰਵਾਈ ਪੰਜਾਬ ਪੁਲਿਸ ਵੱਲੋਂ ਕੀਤੀ ਜਾਣੀ ਹੈ। ਲੇਕਿਨ ਇਸ ਦਾ ਜਿਹੜਾ ਸਾਥੀ ਹੈ ਸੰਨੀ, ਉਹ ਭੱਜਣ 'ਚ ਕਾਮਯਾਬ ਹੋਇਆ। ਤਾਂ ਦੱਸ ਦਈਏ ਕਿ ਇਸ ਦੇ ਵਿੱਚ ਜੋ ਜਿਸ ਨੂੰ ਹਰਜਿੰਦਰ ਸਿੰਘ ਜੋ ਕਿ ਹੈਰੀ ਆ, ਜਿਸ ਦੇ ਗੋਲੀ ਲੱਗੀ ਸੀਗੀ, ਤਾਂ ਉਸ ਨੂੰ ਇਲਾਜ ਦਰਮਿਆਨ ਲੈ ਕੇ ਜੋ ਜਾਂਦੇ ਨੇ ਤਾਂ ਉਸ ਦੀ ਜਿਹੜੀ ਮੌਤ ਹੋ ਜਾਂਦੀ ਹੈ। ਤਾਂ ਇੱਕ ਵੱਡੀ ਕਾਰਵਾਈ ਜੋ ਪੰਜਾਬ ਪੁਲਿਸ ਵੱਲੋਂ ਦੇਰ ਰਾਤ ਕੀਤੀ ਜਾਂਦੀ ਹੈ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਗੁਰੂ ਨਗਰੀ ਦੇ ਵਿੱਚ ਕਾਫੀ ਹਾਈਲਾਈਟਡ ਹੁੰਦਾ ਹੈ ਅਨੂ ਮਾਮਲਾ, ਕਿਉਂਕਿ ਇੱਕੋ ਦਿਨ ਦੇ ਵਿੱਚ ਤਿੰਨ ਥਾਵਾਂ ਤੇ ਗੋਲੀਆਂ ਚੱਲਦੀਆਂ ਨੇ, ਜਿਸ ਤੋਂ ਬਾਅਦ ਕਿ ਪੁਲਿਸ ਵੀ ਵੱਡੇ ਐਕਸ਼ਨ ਚ ਆਉਂਦੀ ਹੈ।
ਜੀ ਹੂੰ
ਤਾਂ ਜਿਹੜੇ ਇਹੋ ਜਿਹੇ ਗੈਂਗਸਟਰਸ ਹੈਗੇ ਨੇ ਜਿਹੜੇ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਦੇ ਉੱਤੇ ਜਿਹੜੀ ਵੱਡੀ ਕਾਰਵਾਈ ਹੁਣ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ, En.cou.nter ਕੀਤਾ ਗਿਆ।
ਹੂੰ ਜੀ
ਹਾਲਾਂਕਿ ਜੇਕਰ ਅਸੀਂ ਅੱਜ ਤੋਂ 3 ਦਿਨ ਪਹਿਲਾਂ ਦੀ ਗੱਲ ਕਰੀਏ, 4 ਦਿਨ ਪਹਿਲਾਂ ਦੀ, ਤਾਂ ਐਸਐਸਪੀ ਦਿਹਾਤੀ ਜੋ ਕਿ ਮਨਿੰਦਰ ਸਿੰਘ ਸੀਗੇ, ਜਿਨ੍ਹਾਂ ਨੂੰ ਜੋ ਕਹਿ ਸਕਦੇ ਕਿ ਸਰਕਾਰ ਵੱਲੋਂ ਵੱਡੀ ਕਾਰਵਾਈ ਚਾਹੇ ਉਹਨਾਂ ਤੇ ਕੀਤੀ ਗਈ ਹੈ, ਲੇਕਿਨ ਉਹਨਾਂ ਦੀ ਟੀਮ ਵੱਲੋਂ ਵੀ ਜਿਹੜਾ ਲਗਾਤਾਰ ਇਸੇ ਤਰ੍ਹਾਂ ਦੇ ਨਾਲ ਜੋ ਜਿਹੜੇ ਵੀ ਗੈਂਗਸਟਰ ਹੈਗੇ ਸੀਗੇ, ਜਿਹੜੇ ਮਾਹੌਲ ਖਰਾਬ ਕਰਨਾ ਚਾਹੁੰਦੇ ਸੀਗੇ, ਤਾਂ ਉਹਨਾਂ ਦੇ ਉੱਤੇ ਜਵਾਬੀ ਕਾਰਵਾਈ ਕੀਤੀ ਗਈ, ਤਾਂ En.cou.nter ਉੱਧਰੋਂ ਵੀ ਕੀਤਾ ਗਿਆ ਦਿਹਾਤੀ ਪੁਲਿਸ ਵੱਲੋਂ।
ਹੂੰ ਹੂੰ ਜੀ। ਅਕਸ਼ੇ, ਇਹ ਵੀ ਇੱਕ ਸਵਾਲ ਹੈ ਕਿ ਜੋ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀਗੇ, ਕਿਹਾ ਜਾ ਰਿਹਾ ਕਿ ਟਾਰਗੇਟ ਕਿਲਿੰਗ ਦੀ ਸਾਜ਼ਿਸ਼ ਜਿਹੜੀ ਹੈ ਉਹ ਰਚੀ ਜਾ ਰਹੀ ਸੀ ਹੈਰੀ ਦੇ ਵੱਲੋਂ, ਤਾਂ ਇਸ ਨੂੰ ਲੈ ਕੇ ਪੁਲਿਸ ਨੇ ਕੋਈ ਕੁਝ ਬਿਆਨ ਦਿੱਤਾ ਹੋਵੇ?
ਲੇਕਿਨ ਜੀ ਬਿਲਕੁਲ ਅਨੂ, ਇਸ ਦੇ ਵਿੱਚ ਜੋ ਹੈਰੀ ਸੀਗਾ ਤਾਂ ਉਹ ਟਾਰਗੇਟ ਕਿਲਿੰਗ ਜਿਹੜੀ ਆ ਕਰਨੀ ਚਾਹੁੰਦਾ ਸੀਗਾ, ਲੇਕਿਨ ਪਹਿਲਾਂ ਹੀ ਪੰਜਾਬ ਪੁਲਿਸ ਵੱਲੋਂ ਜਿਹੜਾ ਇਸ ਦੇ ਉੱਤੇ ਨਿਗਾਹ ਰੱਖੀ ਗਈ ਹੈ।
ਹੂੰ
ਤਾਂ ਕਿਉਂਕਿ 10 ਦਿਨ ਪਹਿਲਾਂ ਜੇਲ੍ਹ ਦੇ ਵਿੱਚੋਂ ਆਉਂਦਾ, ਤਾਂ ਕਿਤੇ ਨਾ ਕਿਤੇ ਪੁਲਿਸ ਵੱਲੋਂ ਜਿਹੜੇ ਵੀ ਇਹ ਜੋ ਗੈਂਗਸਟਰ ਲੋਕ ਹੁੰਦੇ ਨੇ, ਜੋ ਕਿ ਚਾਹੇ ਜੇਲ੍ਹ ਤੋਂ ਬਾਹਰ ਆ ਜਾਣ, ਮੁਕੱਦਮੇ ਖਤਮ ਹੋ ਜਾਣ, ਲੇਕਿਨ ਕਿਤੇ ਨਾ ਕਿਤੇ ਇਹਨਾਂ ਦੇ ਫੋਨ ਜਿਹੜੇ ਆ ਉਹ ਟੈਪ ਤੇ ਲੱਗੇ ਹੁੰਦੇ ਨੇ, ਕਿਉਂਕਿ ਜਿਹੜੀ ਘਟਨਾ ਕਰਕੇ, ਜਿਹੜੀਆਂ ਗਲਤੀਆਂ ਕਰਕੇ ਪਹਿਲਾਂ ਜੋ ਜੇਲ੍ਹ ਦੇ ਵਿੱਚ ਜਾਂਦੇ ਨੇ, ਤਾਂ ਪੁਲਿਸ ਨੂੰ ਇਹ ਹੁੰਦਾ ਕਿ ਕਿਤੇ ਦੁਬਾਰਾ ਜਾ ਕੇ ਸ਼ਰਾਰਤ ਨਾ ਉਹੋ ਜਿਹੀ ਫੇਰ ਕਰਨ।
ਹੂੰ
ਲੇਕਿਨ ਹੈਰੀ ਵੱਲੋਂ ਜ਼ਰੂਰ ਇਹ ਚੀਜ਼ ਦੇ ਉੱਤੇ ਦੁਬਾਰਾ ਜੋ ਹੈ ਟਾਰਗੇਟ ਕਿਲਿੰਗ ਦਾ ਸੋਚਿਆ ਜਾ ਰਿਹਾ ਸੀਗਾ, ਜਿਸ ਤੋਂ ਬਾਅਦ ਕਿ ਇੱਕ ਵੱਡੀ ਕਾਰਵਾਈ ਪੰਜਾਬ ਪੁਲਿਸ ਵੱਲੋਂ ਕੀਤੀ ਜਾਂਦੀ ਹੈ।
ਹੂੰ
ਜੋ ਗੁਰੂ ਨਗਰੀ ਦੀ ਪੰਜਾਬ ਪੁਲਿਸ ਹੈਗੀ ਆ, ਕਮਿਸ਼ਨਰ ਸਾਹਿਬਾਨ ਹੈਗੇ ਨੇ, ਉਹਨਾਂ ਵੱਲੋਂ ਖੁੱਲ੍ਹੇ ਆਦੇਸ਼ ਸੀਗੇ ਕਿ ਜੇਕਰ ਕੋਈ ਇਹੋ ਜਿਹਾ ਮਾਹੌਲ ਖਰਾਬ ਕਰਦਾ ਤਾਂ ਉਸ ਦੇ ਉੱਤੇ ਜਿਹੜੀ ਆ ਬਣਦੀ ਕਾਰਵਾਈ, ਜਵਾਬੀ ਕਾਰਵਾਈ ਕੀਤੀ ਜਾਵੇ।
ਹੂੰ
ਤਾਂ ਇਸੇ ਤਰ੍ਹਾਂ ਦੇ ਨਾਲ ਉਹ ਜੋ ਦੋ ਵਿਅਕਤੀ ਜਾਂਦੇ ਨੇ ਬਾਈਕ ਤੇ, ਨਾਕੇ ਦਰਮਿਆਨ ਉਹਨਾਂ ਨੂੰ ਰੋਕਿਆ ਜਾਂਦਾ, ਲੇਕਿਨ ਰੁਕਦੇ ਨਹੀਂ, ਭੱਜਣ ਦੀ ਜਿਹੜੀ ਆ ਕੋਸ਼ਿਸ਼ ਕਰਦੇ ਆ, ਜਿਸ ਤੋਂ ਬਾਅਦ ਕੀ ਉਹਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਆ, ਤਾਂ ਫਿਰ ਜਵਾਬੀ ਫਾਇਰਿੰਗ ਜਿਹੜੀ ਆ ਗੁਰੂ ਨਗਰੀ ਦੀ ਪੁਲਿਸ ਵੱਲੋਂ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਹੈਰੀ ਦੇ ਗੋਲੀ ਲੱਗਦੀ ਹੈ, ਕਿਉਂਕਿ ਹੈਰੀ ਮਾਸਟਰਮਾਈਂਡ ਕਹਿ ਸਕਦੇ ਆ, ਕਿਉਂਕਿ ਹੈਰੀ ਦੇ ਹੀ ਜਿਹੜੇ ਲਿੰਕ ਸੀਗੇ ਉਹ ਵਿਦੇਸ਼ੀ ਜਿਹੜੇ ਵੱਡੇ ਗੈਂਗਸਟਰਸ ਹੈਗੇ ਨੇ ਉਹਨਾਂ ਦੇ ਨਾਲ ਸੀਗੇ, ਨਾਲ ਦੀ ਨਾਲ ISI ਦੇ ਨਾਲ ਵੀ ਜਿਹੜੇ ਇਸ ਦੇ ਲਿੰਕ ਜਿਹੜੇ ਆ ਉਹ ਦੱਸੇ ਜਾ ਰਹੇ ਸੀਗੇ ਪਾਕਿਸਤਾਨ ਵਿਖੇ।
ਹੂੰ ਜੀ ਹੂੰ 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 ਜੀ ਜੀ, ਸ਼ੁਕਰੀਆ ਅਕਸ਼ੇ ਜੀ ਜਾਣਕਾਰੀ ਦੇਣ ਦੇ ਲਈ।
ਜੀ।
ਸੋ ਇਹ ਅੰਮ੍ਰਿਤਸਰ ਦੇ ਵਿੱਚ ਦੱਸੇ ਕਿ ਵੱਡਾ En.cou.nter ਪੁਲਿਸ ਨੇ ਕੀਤਾ, ISI ਤੇ ਵਿਦੇਸ਼ੀ ਗੈਂਗਸਟਰਾਂ ਦੇ ਨਾਲ ਲਿੰਕ ਰੱਖਣ ਵਾਲੇ ਮੁਲਜ਼ਮ ਹਰਜਿੰਦਰ ਸਿੰਘ ਹੈਰੀ ਨੂੰ ਜਿਹੜਾ ਢੇਰ ਕਰ ਦਿੱਤਾ ਗਿਆ ਤੇ ਇਸ ਦੌਰਾਨ ਹਾਲਾਂਕਿ ਜੋ ਸਾਥੀ ਸੀ ਹਰਜਿੰਦਰ ਸਿੰਘ ਦਾ ਉਹ ਫਰਾਰ ਹੋ ਚੁੱਕਿਆ, ਲੇਕਿਨ ਪੁਲਿਸ ਹੁਣ ਉਸ ਦੀ ਵੀ ਭਾਲ ਦੇ ਵਿੱਚ ਜੁਟੀ ਹੋਈ ਹੈ। ਸੋ ਹੁਣ ਅਗਲੀ ਖਬਰ ਦਾ ਵੀ ਰੁਖ ਕਰ ਲੈਂਦੇ ਹਾਂ ਤਾਂ ਲੁਧਿਆਣਾ ਦੇ ਵਿੱਚ ਦੱਸੇ ਕਿ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਸਮਾਗਮ ਨੂੰ ਸਮਰਪਿਤ ਨਗਰ ਕੀਰਤਨ ਜੋ ਹੈ, ਵਿਸ਼ਾਲ ਨਗਰ ਕੀਰਤਨ, ਉਹ ਫਰੀਦਕੋਟ ਤੋਂ ਲੁਧਿਆਣਾ ਸ਼ਹਿਰ ਦੇ ਵਿੱਚ ਪਹੁੰਚੇਗਾ। ਇਸ ਦੌਰਾਨ ਦੱਸਦੇ ਕਿ ਜਿਹੜੀ ਸੰਗਤ ਹੈ, ਸਿੱਖ ਸੰਗਤ ਖਾਸ ਤੌਰ ਤੇ, ਉਹਨਾਂ ਦੇ ਲਈ ਇਹ ਕਾਫੀ ਅਹਿਮ ਹੈ। ਤਾਂ ਜੋ ਸਵਾਗਤ ਇੱਥੇ ਲੋਕਾਂ ਦੇ ਵੱਲੋਂ ਇਸ ਨਗਰ ਕੀਰਤਨ ਦਾ ਕੀਤਾ ਜਾਵੇਗਾ, ਨਾਲ ਹੀ ਨਾਲ ਪੁਲਿਸ ਵੀ ਦੱਸੇ ਕਿ ਆਪਣਾ ਕੰਮ ਕਰ ਰਹੀ ਹੈ। ਪੁਲਿਸ ਦੇ ਵੱਲੋਂ ਸਖਤ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। ਜੋ ਲੁਧਿਆਣਾ ਦੇ ਡੀਸੀ ਨੇ, ਉਹਨਾਂ ਦੇ ਵੱਲੋਂ ਦੱਸੇ ਕਿ ਲੋਕਾਂ ਨੂੰ ਵੱਧ ਚੜ੍ਹ ਕੇ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦੀ ਜਿਹੜੀ ਹੈ ਅਪੀਲ ਵੀ ਕੀਤੀ ਗਈ ਹੈ। ਨਾਲ ਹੀ ਨਾਲ ਇੱਕ ਟ੍ਰੈਫਿਕ ਐਡਵਾਈਜ਼ਰੀ ਵੀ ਇੱਥੇ ਪ੍ਰਸ਼ਾਸਨ ਨੇ ਜਾਰੀ ਕੀਤੀ ਹੈ। ਰੂਟ ਪਲਾਨ ਜੋ ਹੈ ਉਹ ਜਾਰੀ ਕੀਤਾ ਗਿਆ, ਕਿਉਂਕਿ ਵਿਸ਼ਾਲ ਨਗਰ ਕੀਰਤਨ ਜੋ ਸ਼ਹਿਰ ਦੇ ਵਿੱਚ ਆ ਰਿਹਾ ਹੈ, ਸ਼ਹਿਰ ਦੇ ਵਿੱਚ ਨਿਕਲੇਗਾ, ਤਾਂ ਉਸ ਕਾਰਨ ਕੋਈ ਟ੍ਰੈਫਿਕ ਦੀ ਸਮੱਸਿਆ ਲੋਕਾਂ ਨੂੰ ਨਾ ਹੋਵੇ, ਇਸ ਕਰਕੇ ਟ੍ਰੈਫਿਕ ਰੂਟ ਵੀ ਜਿਹੜਾ ਉਹ ਤਿਆਰ ਕੀਤਾ ਗਿਆ ਹੈ। ਸੋ ਇਸ ਨੂੰ ਲੈ ਕੇ ਵਧੇਰੀ ਜਾਣਕਾਰੀ ਮੇਰੇ ਸਹਿਯੋਗੀ ਨਰਿੰਦਰ ਮਹਿੰਦਰੂ ਦੇਣਗੇ। ਨਰਿੰਦਰ ਜੀ, ਕੀ ਕੁਝ ਜਾਣਕਾਰੀ ਹੈ ਜੋ ਅੱਜ ਵਿਸ਼ਾਲ ਨਗਰ ਕੀਰਤਨ ਲੁਧਿਆਣਾ ਸ਼ਹਿਰ ਦੇ ਵਿੱਚ ਪਹੁੰਚਣਾ ਹੈ ਤੇ ਇਸ ਕਰਕੇ ਟ੍ਰੈਫਿਕ ਰੂਟ ਵੀ ਜੋ ਪਲਾਨ ਕੀਤਾ ਗਿਆ ਪ੍ਰਸ਼ਾਸਨ ਦੇ ਵੱਲੋਂ, ਤਾਂ ਕੀ ਕੁਝ ਅਪਡੇਟ ਹੈ ਇਸ ਤੇ?
ਬਿਲਕੁਲ, ਦੇਖੋ, ਫਰੀਦਕੋਟ ਤੋਂ ਜਿਹੜਾ ਨਗਰ ਕੀਰਤਨ ਸ਼ੁਰੂ ਹੋ ਚੁੱਕਾ, ਉਹ ਸਵੇਰੇ 9 ਵਜੇ ਫਰੀਦਕੋਟ ਤੋਂ ਚੱਲਿਆ ਵਾ। ਉਸ ਤੋਂ ਬਾਅਦ ਇਹ ਵੱਖ-ਵੱਖ ਥਾਵਾਂ ਤੋਂ ਹੁੰਦਾ ਆ ਲੁਧਿਆਣਾ ਦੇ ਵਿੱਚ ਐਂਟਰ ਹੋਵੇਗਾ।
ਜੀ।
ਲੁਧਿਆਣਾ ਦੇ ਵਿੱਚ ਦੇਰ ਸ਼ਾਮ ਤੱਕ ਇਸ ਦੇ ਪਹੁੰਚਣ ਦੀ ਜਿਹੜੀ ਆ ਉਮੀਦ ਹੈਗੀ ਹੈ ਕਿ ਦੇਰ ਰਾਤ ਤੱਕ ਇਹ ਨਗਰ ਕੀਰਤਨ ਪਹੁੰਚੇਗਾ। ਵੱਖ-ਵੱਖ ਥਾਵਾਂ ਤੋਂ ਹੁੰਦਾ ਹੈ। ਤੁਹਾਨੂੰ ਦੱਸੀ ਕਿੱਥੇ ਇੱਕ ਰੂਟ ਪਲਾਨ ਜਿਹੜਾ ਵਾ ਜਾਰੀ ਕੀਤਾ ਗਿਆ। ਜਗਰਾਉਂ ਤੋਂ ਜਦੋਂ ਇਹ ਲੁਧਿਆਣਾ ਵੱਲ ਐਂਟਰ ਕਰੇਗਾ, ਮੁੱਲਾਪੁਰਾ, ਏਆਲੀਆ, ਲੋਧੀ ਕਲੱਬ ਰੋਡ ਆ, ਸਰਾਭਾ ਨਗਰ ਆ, ਮਲਹਾਰ ਰੋਡ ਆ, ਉਸ ਤੋਂ ਬਾਅਦ ਆਰਤੀ ਚੌਂਕ ਆ, ਡੀਸੀ ਆਫਿਸ ਰਾਹੀਂ ਹੁੰਦਾ ਆ, ਤੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਵਿਸ਼ਰਾਮ ਹੋਵੇਗਾ।
ਹੂੰ
ਤਾਂ ਅੱਜ ਇਹ ਦੁੱਖ ਨਿਵਾਰਨ ਗੁਰਦੁਆਰੇ ਪਹੁੰਚੇਗਾ। ਉਸ ਤੋਂ ਬਾਅਦ 21 ਤਰੀਕ ਸਵੇਰੇ 8 ਵਜੇ ਇਹ ਨਗਰ ਕੀਰਤਨ ਸ਼ੁਰੂ ਹੋ ਕੇ ਵੱਖ-ਵੱਖ ਥਾਵਾਂ, ਲੁਧਿਆਣਾ ਦੇ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਜਿਹੜਾ ਫਤਿਹਗੜ੍ਹ ਸਾਹਿਬ ਜਾ ਕੇ ਇਹ ਵਿਸ਼ਰਾਮ ਕਰੇਗਾ। ਤਾਂ ਨਗਰ ਕੀਰਤਨ ਨੂੰ ਲੈ ਕੇ ਟ੍ਰੈਫਿਕ ਐਡਵਾਈਜ਼ਰੀ ਜਿਹੜੀ ਆ ਲੁਧਿਆਣਾ ਪੁਲਿਸ ਵੱਲੋਂ ਜਾਰੀ ਕੀਤੀ ਗਈ ਆ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਟ੍ਰੈਫਿਕ ਦੇ ਵਿੱਚ ਦਿੱਕਤ ਨਾ ਆਵੇ, ਲੋਕਾਂ ਨੂੰ ਕਿਸੇ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ।
ਹੂੰ
ਉਹ ਟ੍ਰੈਫਿਕ ਐਡਵਾਈਜ਼ਰੀ ਜਿਹੜੀ ਆ ਕੱਲ ਪੁਲਿਸ ਵੱਲੋਂ ਜਾਰੀ ਕੀਤੀ ਗਈ ਸੀ। ਉਧਰ ਜਿਹੜੇ ਡਿਪਟੀ ਕਮਿਸ਼ਨਰ ਲੁਧਿਆਣਾ ਨੇ ਹਿਮਾਂਸ਼ੂ ਜੈਨ, ਉਹਨਾਂ ਵੱਲੋਂ ਵੀ ਖਾਸ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ।
ਹੂੰ
ਇੱਕ ਆਰਡਰ ਜਾਰੀ ਕੀਤਾ ਗਿਆ ਜਿਸ 'ਚ ਕਿਹਾ ਗਿਆ ਕਿ ਲੁਧਿਆਣਾ ਦੇ ਵਿੱਚ ਜਿੰਨੀਆਂ ਵੀ ਸ਼ਰਾਬ ਦੇ ਠੇਕੇ ਨੇ ਜਾਂ ਮੀਟ ਸ਼ਾਪ ਦੀਆਂ ਦੁਕਾਨਾਂ ਨੇ, ਉਹ ਬੰਦ ਰੱਖਣ ਦੇ ਹੁਕਮ ਦਿੱਤੇ ਗਏ। ਜਿੱਥੋਂ ਜਿੱਥੋਂ ਇਹ ਨਗਰ ਕੀਰਤਨ ਨਿਕਲਣਾ, ਉੱਥੇ ਤੰਬਾਕੂ ਦੀ ਦੁਕਾਨਾਂ, ਸ਼ਰਾਬ ਦੀ ਦੁਕਾਨਾਂ, ਇਹ ਸਭ ਜਿਹੜੀਆਂ ਬੰਦ ਰੱਖਣ ਦੇ ਹੁਕਮ ਵੀ ਜਿਹੜੇ ਨੇ ਡਿਪਟੀ ਕਮਿਸ਼ਨਰ ਵੱਲੋਂ ਜਾਰੀ ਕੀਤੇ ਗਏ ਨੇ।
ਹੂੰ
ਤਾਂ ਅੱਜ ਸ਼ਾਮ ਨੂੰ ਇਹ ਨਗਰ ਕੀਰਤਨ ਪਹੁੰਚੇਗਾ, ਭਰਵਾਂ ਸਵਾਗਤ ਹੋਵੇਗਾ।
ਹੂੰ
ਵੱਖ-ਵੱਖ ਥਾਵਾਂ ਤੇ ਜਿਹੜੀਆਂ ਵਾ ਕਮੇਟੀਆਂ ਜਿਹੜੀਆਂ ਵਾ ਇਸ ਨਗਰ ਕੀਰਤਨ ਦਾ ਸਵਾਗਤ ਕਰਨਗੀਆਂ, ਫੁੱਲਾਂ ਦੀ ਵਰਖਾ ਕੀਤੀ ਜਾਵੇਗੀ, ਪ੍ਰਸ਼ਾਸਨਿਕ ਅਧਿਕਾਰੀ ਹੋਣਗੇ, ਵਿਧਾਇਕ ਹੋਣਗੇ, ਮੰਤਰੀ ਹੋਣਗੇ। ਤਾਂ ਇਹ ਸਾਰੇ ਜਿਹੜੇ ਨੇ ਅੱਜ ਇਸ ਵਿਵਸਥਾ ਦੇ ਵਿੱਚ ਲੱਗੇ ਹੋਏ ਨੇ। ਦੇਰ ਸ਼ਾਮ, ਦੇਰ ਰਾਤ ਤੱਕ ਇਹ ਨਗਰ ਕੀਰਤਨ ਲੁਧਿਆਣਾ ਦੇ ਵਿੱਚ ਪਹੁੰਚ ਜਾਵੇਗਾ ਜੀ।
ਹੂੰ ਜੀ ਨਰਿੰਦਰ ਜੀ, ਜਿਸ ਤਰ੍ਹਾਂ ਅਸੀਂ ਦੇਖਿਆ ਕਿ ਸ਼ਹੀਦੀ ਸਮਾਗਮ ਨੂੰ ਲੈ ਕੇ ਬਹੁਤ ਸਾਰਾ ਉਤਸ਼ਾਹ ਵੀ ਹੈ ਲੋਕਾਂ ਦੇ ਵਿੱਚ, ਕਿਉਂਕਿ 350ਵਾਂ ਸ਼ਹੀਦੀ ਸਮਾਗਮ ਜੋ ਹੈ ਮਨਾਇਆ ਜਾ ਰਿਹਾ। ਵੱਖ-ਵੱਖ ਸ਼ਹਿਰਾਂ 'ਚ ਹੀ ਆਪਾਂ ਵੇਖੀਏ ਤਾਂ ਨਗਰ ਕੀਰਤਨ ਨਿਕਲ ਰਹੇ ਨੇ। ਸੋ ਲੁਧਿਆਣਾ ਸ਼ਹਿਰ ਦੇ ਵਿੱਚ ਤੁਸੀਂ ਵੇਖਦੇ ਹੋ ਲੋਕਾਂ ਨੂੰ, ਤਾਂ ਉੱਥੇ ਕਿੰਨਾ ਕੁ ਉਤਸ਼ਾਹ ਹੈ? ਅੱਜ ਵਿਸ਼ਾਲ ਨਗਰ ਕੀਰਤਨ ਵੀ ਪਹੁੰਚਣਾ ਹੈ, ਤਾਂ ਲੋਕ ਕਿਸ ਤਰੀਕੇ ਦਾ ਮਹਿਸੂਸ ਕਰ ਰਹੇ ਨੇ?
ਬਿਲਕੁਲ, ਦੇਖੋ, ਜਿਵੇਂ ਮੈਂ ਦੱਸਿਆ ਕਿ ਸਵਾਗਤ ਕਮੇਟੀ ਜਿਹੜੀਆਂ ਗੁਰਦੁਆਰਾ ਕਮੇਟੀਆਂ ਨੇ ਜਾਂ ਹੋਰ ਵੀ ਕੋਈ ਸਮਾਜ ਸੇਵੀ ਲੋਕ ਨੇ, ਉਹ ਨਗਰ ਕੀਰਤਨ ਦਾ ਸਵਾਗਤ ਕਰਨਗੇ। ਵੱਖ-ਵੱਖ ਥਾਵਾਂ ਤੇ ਟੈਂਟ ਦੀ ਵਿਵਸਥਾ ਕੀਤੀ ਗਈ ਆ, ਲਾਈਟ ਦੀ ਵਿਵਸਥਾ ਕੀਤੀ ਗਈ ਆ, ਲੰਗਰ ਦੀ ਵਿਵਸਥਾ ਕੀਤੀ ਗਈ ਆ, ਠੰਡੇ ਪਾਣੀ ਦੀ ਛਬੀਲ ਜਿਹੜੀਆਂ ਨੇ ਉਸ ਦੀਆਂ ਸੇਵਾ ਜਿਹੜੀਆਂ ਵਾ ਲਗਾਤਾਰ ਇੱਥੇ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਸ਼ਾਮ ਨੂੰ ਇਹ ਨਗਰ ਕੀਰਤਨ ਪਹੁੰਚਣਾ ਵਾ, ਭਰਵਾਂ ਸਵਾਗਤ ਹੋਵੇਗਾ। ਹਾਲਾਂਕਿ ਟ੍ਰੈਫਿਕ ਦੇ ਵਿੱਚ ਅੱਜ ਸ਼ਾਮ ਨੂੰ ਕੋਈ ਦਿੱਕਤ ਨਹੀਂ ਆਵੇਗੀ, ਪਰ ਕੱਲ ਸਵੇਰੇ ਜਿਹੜਾ ਵਾ ਨਗਰ ਕੀਰਤਨ ਜਦੋਂ ਇੱਥੋਂ ਰਵਾਨਾ ਹੋਵੇਗਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਤੋਂ, ਤਾਂ ਉਸ ਵਕਤ ਟ੍ਰੈਫਿਕ ਪਲਾਨ ਜਿਹੜਾ ਵਾ ਇੱਕ ਪੁਲਿਸ ਵੱਲੋਂ ਜਾਰੀ ਕੀਤਾ ਤਾਂ ਕਿ ਕਿਸੇ ਵੀ ਕੋਈ ਹਾਈਵੇ ਜਿਹੜਾ ਵਾ ਭਾਰੀ ਵਹੀਕਲ ਆ ਜਾਂ ਟੂ ਵੀਲਰ ਵਹੀਕਲ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ।
ਜੀ।
ਤਾਂ ਸਵਾਗਤ ਕਰਨ ਦੇ ਲਈ ਲੁਧਿਆਣਾ ਇੰਤਜ਼ਾਰ ਕਰ ਰਿਹਾ। ਨਗਰ ਕੀਰਤਨ ਅੱਜ ਸ਼ਾਮ ਨੂੰ ਪਹੁੰਚੇਗਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇੰਤਜ਼ਾਮ ਕੀਤੇ ਜਾ ਰਹੇ ਸੀਗੇ ਸ਼ਹੀਦੀ ਦਿਹਾੜਾ ਮਨਾਉਣ ਨੂੰ ਲੈ ਕੇ। ਤਾਂ ਅੱਜ ਇਹ ਨਗਰ ਕੀਰਤਨ ਜਦੋਂ ਲੁਧਿਆਣਾ ਦੇ ਵਿੱਚ ਪਹੁੰਚੇਗਾ ਤਾਂ ਹਜ਼ਾਰਾਂ ਹੀ ਲੱਖਾਂ ਸੰਗਤਾਂ ਜਿਹੜੀਆਂ ਨੇ ਇਸ ਨਗਰ ਕੀਰਤਨ ਦਾ ਸਵਾਗਤ ਕਰਨਗੀਆਂ ਅਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣਗੀਆਂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਨਰਿੰਦਰ ਜੀ ਜਾਣਕਾਰੀ ਦੇਣ ਦੇ ਲਈ। ਸੋ ਇਹ ਲੁਧਿਆਣਾ ਦੇ ਵਿੱਚ ਅੱਜ ਵਿਸ਼ਾਲ ਨਗਰ ਕੀਰਤਨ ਪਹੁੰਚੇਗਾ ਤਾਂ ਇਸ ਦੌਰਾਨ ਭਰਵਾਂ ਸਵਾਗਤ ਜਿਹੜਾ ਹੈ ਲੋਕ ਕਰਨ ਦੇ ਲਈ ਤਿਆਰ ਨੇ। ਉੱਥੇ ਹੀ ਅਗਲੀ ਖਬਰ ਦਾ ਵੀ ਅਸੀਂ ਰੁਖ ਕਰ ਲੈਂਦੇ ਹਾਂ। ਤਾਂ ਫਿਰੋਜ਼ਪੁਰ ਦੇ ਵਿੱਚ ਆਰਐਸਐਸ ਆਗੂ ਦਾ ਕਤਲ ਹੁੰਦਾ ਹੈ। ਗੋਲੀਆਂ ਮਾਰ ਕੇ ਕੁਝ ਬਦਮਾਸ਼ ਜੋ ਹੈ ਆਰਐਸਐਸ ਆਗੂ ਨਵੀਨ ਅਰੋੜਾ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲ ਗਈ ਹੈ। ਪਹਿਲਾਂ ਦੋ ਗ੍ਰਿਫਤਾਰੀਆਂ ਹੋ ਚੁੱਕੀਆਂ ਸੀਗੀਆਂ ਤੇ ਹੁਣ ਤੀਜੇ ਮੁਲਜ਼ਮ ਨੂੰ ਵੀ ਪੁਲਿਸ ਨੇ ਫੜ ਲਿਆ ਹੈ। ਦੱਸਦੇ ਕਿ ਇੱਥੇ ਜਤਨ ਕਾਲੀ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ ਤਾਂ ਮਾਸਟਰਮਾਈਂਡ ਸੀਗਾ ਇਹ ਆਰਐਸਐਸ ਆਗੂ ਨਵੀਨ ਅਰੋੜਾ ਦੇ ਕਤਲ ਮਾਮਲੇ ਦੇ ਵਿੱਚ। ਤਾਂ ਮਾਸਟਰਮਾਈਂਡ ਨੂੰ ਵੀ ਹੁਣ ਫਿਰੋਜ਼ਪੁਰ ਪੁਲਿਸ ਨੇ ਕਾਬੂ ਕਰ ਲਿਆ ਹੈ ਤੇ ਇਸ ਉੱਤੇ ਵੀ ਹੁਣ ਕਾਰਵਾਈ ਕੀਤੀ ਜਾਵੇਗੀ। ਜਤਨ ਕਾਲੀ ਨੂੰ ਦੱਸਦੇ ਕਿ ਪੁਲਿਸ ਨੇ ਗ੍ਰਿਫਤਾਰ ਕੀਤਾ। ਦਰਅਸਲ ਦੇਰ ਰਾਤ ਨੂੰ En.cou.nter ਹੁੰਦਾ ਹੈ, ਮੁਕਾਬਲਾ ਹੁੰਦਾ ਹੈ ਪੁਲਿਸ ਤੇ ਇਸ ਬਦਮਾਸ਼ ਦੇ ਵਿਚਕਾਰ, ਤੇ ਇਸ ਦੌਰਾਨ ਦੱਸਿਆ ਜਾ ਰਿਹਾ ਕਿ ਗੋਲੀਬਾਰੀ ਵੀ ਹੋਈ ਹੈ। ਗੋਲੀਬਾਰੀ ਦੇ ਵਿੱਚ ਜੋ ਮੁਲਜ਼ਮ ਜਤਨ ਕਾਲੀ ਹੈ ਉਸ ਦੇ ਗੋਲੀ ਲੱਗ ਜਾਂਦੀ ਹੈ, ਲੱਤ ਦੇ ਵਿੱਚ ਉਸ ਦੇ ਗੋਲੀ ਲੱਗੀ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਵੀ ਦਾਖਲ ਕਰਵਾਇਆ ਗਿਆ। ਸੋ ਹੁਣ ਪੁਲਿਸ ਦੇ ਵੱਲੋਂ ਦੱਸਦੇ ਕਿ ਅਗਲੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ, ਇਸ ਤੋਂ ਵੀ ਪੁੱਛਗਿੱਛ ਕੀਤੀ ਜਾਵੇਗੀ ਜਤਨ ਕਾਲੀ ਦੇ ਕੋਲੋਂ। ਤਾਂ ਵੱਡੀ ਕਾਮਯਾਬੀ ਆਰਐਸਐਸ ਆਗੂ ਦੇ ਕਤਲ ਮਾਮਲੇ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਮਿਲੀ ਹੈ। ਸੋ ਇਸ ਉੱਤੇ ਜਾਣਕਾਰੀ ਲਵਾਂਗੇ, ਮੇਰੇ ਸਹਿਯੋਗੀ ਸਨੀ ਚੋਪੜਾ ਫਿਰੋਜ਼ਪੁਰ ਤੋਂ ਮੇਰੇ ਨਾਲ ਜੁੜੇ ਨੇ। ਸੋ ਕੀ ਕੁਝ ਜਾਣਕਾਰੀ ਹੈ ਸਨੀ, ਉਹ ਤੁਸੀਂ ਦੱਸੋ ਕਿ ਫਿਰੋਜ਼ਪੁਰ ਦੇ ਵਿੱਚ ਜੋ ਇਹ ਆਰਐਸਐਸ ਆਗੂ ਦੇ ਕਤਲ ਮਾਮਲੇ 'ਚ ਮਾਸਟਰਮਾਈਂਡ ਦੀ ਗ੍ਰਿਫਤਾਰੀ ਹੋਈ ਹੈ।
ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਔਰ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਹੋਰਾਂ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈਗੀ ਹੈ ਕਿ ਇਸ ਮਾਮਲੇ ਦੇ ਵਿੱਚ ਦੋ ਦੀ ਗ੍ਰਿਫਤਾਰੀ ਹੈ ਉਹ ਹੋ ਚੁੱਕੀ ਹੈਗੀ ਹੈ। ਤਾਂ ਉਹਨਾਂ ਨੇ ਸਾਰੇ ਮਾਮਲੇ ਦੀ ਜਾਣਕਾਰੀ ਦਿੱਤੀ ਹੈਗੀ ਸੀਗੀ। 5 ਤੋਂ 6 ਜਿਹੜੇ ਇਸ ਦੇ ਵਿੱਚ, ਇਸ ਵਾਰਦਾਤ ਦੇ ਵਿੱਚ ਇਨਵੋਲਵ ਹੈਗੇ ਸੀਗੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਗ੍ਰਿਫਤਾਰੀ ਹੋਈ ਸੀਗੀ। ਔਰ ਐਸਐਸਪੀ ਫਿਰੋਜ਼ਪੁਰ ਦਾ ਕਹਿਣਾ ਹੈਗਾ ਸੀਗਾ ਕਿ ਇਸ ਦੇ ਵਿੱਚ ਜਤਿਨ ਕਾਲੀ ਜਿਹੜਾ ਮਾਸਟਰਮਾਈਂਡ ਹੈਗਾ, ਜਤਿਨ ਕਾਲੀ ਵੀ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਹੈਗਾ ਔਰ ਉਸ ਨੂੰ ਭਾਲ ਰਹੀ ਹੈਗੀ ਸੀਗੀ ਪੁਲਿਸ, ਵੱਖ-ਵੱਖ ਟੀਮਾਂ ਬਣੀਆਂ ਹੋਈਆਂ ਸੀਗੀਆਂ, ਕਿਉਂਕਿ ਹਲੇ ਇਸ ਸਵਾਲ ਦਾ ਜਵਾਬ ਨਹੀਂ ਮਿਲਿਆ ਹੈਗਾ ਸੀਗਾ ਕਿ ਨਵੀਨ ਅਰੋੜਾ ਦਾ ਕਤਲ ਕਿਉਂ ਕੀਤਾ ਗਿਆ ਹੈਗਾ। ਔਰ ਜਿੰਨੇ ਵੀ ਹਮਲਾਵਰ ਹੈਗੇ ਆ ਜਿਹੜੇ ਹਲੇ ਨਹੀਂ ਫੜੇ ਗਏ, ਉਹਨਾਂ ਦੀ ਗ੍ਰਿਫਤਾਰੀ ਦੇ ਲਈ ਵੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਔਰ ਛਾਪੇਮਾਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ, ਕਿਉਂਕਿ ਵੱਖ-ਵੱਖ ਐਂਗਲਾਂ ਤੋਂ ਜਿਹੜੀ ਜਾਂਚ ਹੈ ਪੁਲਿਸ ਉਹ ਕਰ ਰਹੀ ਹੈਗੀ ਹੈ। ਇਸ ਦੇ ਵਿੱਚ ਵੱਡੀ ਜਾਣਕਾਰੀ ਇਹ ਦੇ ਦੇਣਾ ਚਾਹੁੰਦੇ ਹੈਗੇ ਆ ਕਿ ਦੇਰ ਰਾਤ ਨੂੰ ਪੁਲਿਸ ਨੂੰ ਇੱਕ ਇਨਪੁਟ ਮਿਲਦੀ ਹੈਗੀ ਹੈ ਕਿ ਜਤਿਨ ਕਾਲੀ ਇਸ ਏਰੀਏ ਦੇ ਵਿੱਚ ਹੈਗਾ ਔਰ ਪੁਲਿਸ ਉੱਥੇ ਜਾਂਦੀ ਹੈਗੀ ਆ। ਜਦੋਂ ਜਤਿਨ ਕਾਲੀ ਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ, ਪਰ ਜਤਿਨ ਕਾਲੀ ਜਿਹੜਾ ਫਾਇਰਿੰਗ ਕਰ ਦਿੰਦਾ ਹੈਗਾ, ਤਾਂ ਅੱਗੋਂ ਜਿਹੜੀ ਪੁਲਿਸ ਹੈ ਫਾਇਰਿੰਗ ਕਰਦੀ ਹੈਗੀ ਹੈ, ਤਾਂ ਜਿਸ ਦੇ ਕਰਕੇ ਜਤਿਨ ਕਾਲੀ ਦੇ ਜਿਹੜੀ ਗੋਲੀ ਹੈ ਉਹ ਲੱਗ ਜਾਂਦੀ ਹੈਗੀ ਹੈ। ਇਹ ਸਾਰੀ ਜਾਣਕਾਰੀ ਜਿਹੜੀ ਹੈ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਦਿੱਤੀ ਗਈ ਹੈਗੀ ਹੈ। ਔਰ ਜਤਿਨ ਕਾਲੀ ਘਾਇਲ ਹੋ ਜਾਂਦਾ, ਉਸ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਲੈ ਕੇ ਆਇਆ ਜਾਂਦਾ, ਜਿੱਥੇ ਉਹ ਜੇਰੇ ਇਲਾਜ ਹੈਗਾ। ਇਸ ਦੇ ਵਿੱਚ ਹੋਰ ਵੀ ਕਈ ਹਮਲਾਵਰਾਂ ਦੀ ਗ੍ਰਿਫਤਾਰੀ ਹਲੇ ਬਾਕੀ ਹੈਗੀ ਹੈ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਹੈਗੀਆਂ ਔਰ ਜਲਦ ਫੜਨ ਦੀ ਗੱਲ ਕੀਤੀ ਗਈ ਹੈ। ਜਿਹੜੇ ਵੈਪਨ ਦੇ ਨਾਲ ਨਵੀਨ ਅਰੋੜਾ ਨੂੰ ਮਾਰਿਆ ਗਿਆ ਹੈਗਾ ਸੀਗਾ, ਉਸ ਵੈਪਨ ਨੂੰ ਜਿਹੜੀ ਬਰਾਮਦ ਕਰਨ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਜਲਦੀ ਜਿਹੜਾ ਉਹ ਵੈਪਨ ਵੀ ਬਰਾਮਦ ਹੋ ਜਾਊਗਾ ਔਰ ਕਿਹਨੇ ਗੋਲੀ ਮਾਰੀ ਹੈਗੀ ਹੈ ਔਰ ਕਿਉਂ ਮਾਰੀ ਹੈਗੀ ਹੈ, ਇਹ ਸਾਰੇ ਸਵਾਲਾਂ ਦੇ ਜਵਾਬ ਵੀ ਮਿਲ ਜਾਣਗੇ। ਕਿਉਂਕਿ ਜਿਹੜਾ ਫਿਰੋਜ਼ਪੁਰ ਪੁਲਿਸ, ਐਸਐਸਪੀ ਫਿਰੋਜ਼ਪੁਰ ਨੇ ਜਿਹੜੀ ਜਾਣਕਾਰੀ ਦਿੱਤੀ ਹੈਗੀ ਸੀਗੀ ਕਿ ਇਸ ਕੇਸ ਦਾ ਮਾਸਟਰਮਾਈਂਡ ਜਿਹੜਾ ਜਤਿਨ ਕਾਲੀ ਹੈ, ਉਸ ਨੂੰ ਗ੍ਰਿਫਤਾਰ ਜਿਹੜਾ ਉਹ ਕਰ ਦਿੱਤਾ ਗਿਆ ਹੈਗਾ। ਹੁਣ ਪੁਲਿਸ ਅੱਗੇ ਦੀ ਜਾਂਚ ਜਿਹੜੀ ਆ ਉਹ ਕਰ ਰਹੀ ਹੈਗੀ ਆ ਤੇ ਹੋਰ ਹਮਲਾਵਰਾਂ ਨੂੰ ਫੜਨ ਦੇ ਲਈ ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।
ਸੋ ਬਿਲਕੁਲ ਇਹ ਜਤਨ ਕਾਲੀ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਯਾਨੀ ਕਿ ਤੀਜਾ ਮੁਲਜ਼ਮ ਆਰਐਸਐਸ ਆਗੂ ਦੇ ਕਤਲ ਮਾਮਲੇ 'ਚ ਫੜਿਆ ਗਿਆ ਹੈ ਤੇ ਹੁਣ ਬਾਕੀ ਹੋਰ ਜਿਹੜੇ ਇਸ ਦੇ ਵਿੱਚ ਇਨਵੋਲਵ ਸੀਗੇ, ਇਸ ਦੇ ਵਿੱਚ ਜੁੜੇ ਹੋਏ ਸੀਗੇ, ਉਹਨਾਂ ਦੀ ਭਾਲ ਵੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਸੋ ਹੋਰ ਵੀ ਅਪਡੇਟ ਜਿਹੜੀ ਹੈ, ਹੋਰ ਵੀ ਖਬਰਾਂ ਦੇ ਨਾਲ ਜੁੜੀ ਹੋਈ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ।